ਜੇਕਰ ਤੁਹਾਡੇ ਪੇਜ ਦੀ ਜਾਂ ਫਿਰ ਆਈਡੀ ਦੀ ਰੈਕਮੈਂਡੇਸ਼ਨ ਬੰਦ ਹੋ ਚੁੱਕੀ ਹੈ ਤਾਂ ਉਹਨੂੰ ਔਨ ਕਰਨ ਦਾ ਤਰੀਕਾ ਦੱਸਾਂਗੇ। ਸਿਰਫ ਪੰਜ ਮਿੰਟਾਂ ਦੇ ਵਿੱਚ ਤੁਸੀਂ ਆਪਣੀ ਰੈਕਮੈਂਡੇਸ਼ਨ ਨੂੰ ਔਨ ਕਰ ਲਓਗੇ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤਾਂ ਫੇਸਬੁੱਕ ਤੇ ਸਭ ਤੋਂ ਜ਼ਰੂਰੀ ਹੁੰਦੀ ਹੈ ਰੈਕਮੈਂਡੇਸ਼ਨ। ਇਹ ਰੈਕਮੈਂਡੇਸ਼ਨ ਹੈ ਕੀ, ਇਹਦੇ ਬਾਰੇ ਵੀ ਦੱਸਾਂਗੇ ਤੇ ਬਹੁਤ ਸਾਰੇ ਲੋਕਾਂ ਦੀ ਰੈਕਮੈਂਡੇਸ਼ਨ ਬੰਦ ਵੀ ਹੋ ਚੁੱਕੀ ਆ। ਜੇਕਰ ਤੁਸੀਂ ਫੇਸਬੁੱਕ ਤੋਂ ਪੈਸੇ ਕਮਾਉਣੇ ਆ, ਗਰੋਥ ਕਰਨੀ ਆ, ਫੋਲੋਅਰ ਵਧਾਉਣੇ ਆ, ਵਿਊ ਚਾਹੀਦੇ ਆ, ਤਾਂ ਤੁਹਾਡੀ ਰੈਕਮੈਂਡੇਸ਼ਨ ਔਨ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਵੀ ਦਿਖਾ ਰਿਹਾ ਜਿਹਦੇ ਵਿੱਚ ਕਿ your recommendation are suspended, ਯਾਨੀ ਕਿ ਰੈਕਮੈਂਡੇਸ਼ਨ ਬੰਦ ਕਰ ਦਿੱਤੀਆਂ ਨੇ ਫੇਸਬੁੱਕ ਨੇ। ਤਾਂ ਇਹ ਕਿਉਂ ਹੋ ਰਿਹਾ? ਕੱਲ੍ਹ ਦੇ ਮੈਨੂੰ ਮੈਸੇਜ ਵੀ ਬਹੁਤ ਆ ਰਹੇ ਹੈਗੇ ਕਿ ਬਾਈ ਸਾਡੀ ਰੈਕਮੈਂਡੇਸ਼ਨ ਬੰਦ ਹੋ ਚੁੱਕੀ ਆ, ਸਾਡੇ ਵਿਊ ਨਹੀਂ ਆ ਰਹੇ, ਸਾਡਾ ਪੇਜ ਰੁਕ ਗਿਆ, ਸਾਡੇ ਪੇਜ ਦੇ ਉੱਤੇ ਕੋਈ ਵੀ ਜਿਹੜੀ ਆ ਵਾਇਲੇਸ਼ਨ ਨਹੀਂ ਹੈਗੀ, ਪੇਜ ਦਾ ਸਟੇਟਸ ਵੀ ਗ੍ਰੀਨ ਪਿਆਗਾ, ਪੇਜ ਦੇ ਉੱਤੇ ਕੋਈ ਕਾਪੀਰਾਈਟ ਵੀ ਹੈ ਨਹੀਂ, ਪਰ ਫਿਰ ਵੀ ਸਾਡੀ ਰੈਕਮੈਂਡੇਸ਼ਨ ਆ ਜਿਹੜੀ ਉਹ ਬੰਦ ਕਰ ਦਿੱਤੀ ਆ ਫੇਸਬੁੱਕ ਨੇ। ਤਾਂ ਬਹੁਤ ਸਾਰੇ ਮੈਨੂੰ ਮੈਸੇਜ ਆਏ ਸੀ ਤੇ ਬਹੁਤ ਸਾਰਿਆਂ ਦੇ ਪੇਜ ਵੀ ਮੈਂ ਚੈੱਕ ਕੀਤੇ, ਜਿਹਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਦੇ ਪੇਜ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈ ਹੀ ਨਹੀਂ, ਪਰ ਫਿਰ ਵੀ ਇਹ ਸਟੇਟਸ ਇੱਦਾਂ ਆ ਰਿਹਾ ਸੀ। ਤਾਂ ਹੁਣ ਸਭ ਤੋਂ ਜ਼ਿਆਦਾ ਜ਼ਰੂਰੀ ਤਾਂ ਉਹਨਾਂ ਖਾਤਰ ਮੈਂ ਦੱਸ ਦਿੰਦਾ ਕਿ ਜਿਨ੍ਹਾਂ ਦੀਆਂ ਰੈਕਮੈਂਡੇਸ਼ਨਾਂ ਬੰਦ ਹੋਈਆਂ ਸੀ ਉਹਨਾਂ ਦੀਆਂ ਔਨ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਬਹੁਤ ਸਾਰੇ ਮੈਨੂੰ ਮੈਸੇਜ ਵੀ ਆ ਚੁੱਕੇ ਆ ਕਿ ਸਾਡੀ ਰੈਕਮੈਂਡੇਸ਼ਨ ਦੁਬਾਰਾ ਤੋਂ ਔਨ ਹੋ ਗਈ। ਤਾਂ ਇਹ ਸਿਰਫ ਫੇਸਬੁੱਕ ਦਾ ਇੱਕ ਗਲਿਚ ਸੀ, ਬੱਗ ਸੀਗਾ, ਜਿਹੜਾ ਕਿ ਹੁਣ ਫਿਕਸ ਹੋ ਰਿਹਾ ਹੌਲੀ ਹੌਲੀ। ਜਿਨ੍ਹਾਂ ਦੇ ਵੀ ਪੇਜ ਦੇ ਸਟੇਟਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਸ਼ੋ ਹੋ ਰਹੀ, ਗ੍ਰੀਨ ਆਗਾ, ਤਾਂ ਉਹਨਾਂ ਨੂੰ ਕੋਈ ਵੀ ਡਰਨ ਦੀ ਲੋੜ ਨਹੀਂ ਹੈਗੀ, ਜਾਂ ਜਿਨ੍ਹਾਂ ਦੇ ਕੋਈ ਵੀ ਕਾਪੀਰਾਈਟ ਨਹੀਂ ਲੱਗਿਆ ਹੋਇਆ ਤਾਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਇਹ ਇੱਕ ਗਲਿਚ ਹੈਗਾ, ਤੁਹਾਡੀ ਰੈਕਮੈਂਡੇਸ਼ਨ ਆਟੋਮੈਟਿਕ he on ਹੋ ਜਾਊਗੀ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਰਿਹਾ ਗਾ ਜਿਹਦੇ ਵਿੱਚ ਪਹਿਲਾਂ ਜਿਹੜੀ ਰੈਕਮੈਂਡੇਸ਼ਨ ਬੰਦ ਸੀ ਤੇ ਬਾਅਦ ਦੇ ਵਿੱਚ ਅਗਲੇ ਦਿਨ ਚੌਵੀ ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਰੈਕਮੈਂਡੇਸ਼ਨ ਉਹ ਔਨ ਹੋ ਗਈ ਆ। ਤਾਂ ਜਿਹੜੇ ਜਿਹੜਿਆਂ ਦੀ ਬੰਦ ਹੋਈ ਆ ਤਾਂ ਔਨ ਹੋ ਜੂ। ਪਰ ਜੇਕਰ ਤੁਹਾਡੇ ਤੋਂ ਸੱਚਮੁੱਚ ਹੀ ਗਲਤੀ ਹੋਈ ਆ, ਤੁਹਾਡੇ ਤੇ ਕੋਈ ਕਾਪੀਰਾਈਟ ਸਟ੍ਰਾਈਕ ਲੱਗ ਗਈ ਜਾਂ ਫਿਰ ਕੋਈ ਇਹੋ ਜਿਹੀ ਵੀਡੀਓ ਪਾਤੀ ਜਿਹਦੇ ਨਾਲ ਤੁਹਾਡੀਆਂ ਰੈਕਮੈਂਡੇਸ਼ਨਾਂ ਬੰਦ ਕਰਤੀਆਂ। ਆਖਿਰ ਰੈਕਮੈਂਡੇਸ਼ਨ ਹੈ ਕੀ? ਰੈਕਮੈਂਡੇਸ਼ਨ ਜਿਹੜੀ ਫੇਸਬੁੱਕ ਦੇ ਵਿੱਚ ਬਹੁਤ ਅਹਿਮੀਅਤ ਰੱਖਦੀ ਆ, ਯਾਨੀ ਕਿ ਜਦੋਂ ਵੀ ਕੋਈ ਆਪਾਂ ਵੀਡੀਓ ਪਾਉਣੇ ਆ, ਵੀਡੀਓ ਆਡੀਅੰਸ ਤੱਕ ਲੈ ਕੇ ਜਾਣਾ, ਇਹਨੂੰ ਰੈਕਮੈਂਡੇਸ਼ਨ ਕਹਿੰਦੇ ਹੈਗੇ। ਤਾਂ ਫੇਸਬੁੱਕ ਆਪਣੀ ਵੀਡੀਓ ਰੈਕਮੈਂਡ ਕਰਦੀ ਆ ਦੂਸਰਿਆਂ ਨੂੰ, ਯਾਨੀ ਕਿ ਜੇ ਹੁਣ ਮੈਂ ਵੀਡੀਓ ਪਾਈ ਤਾਂ ਸੌ ਲੋਕਾਂ ਕੋਲ ਗਈ ਤਾਂ ਉਹ ਫੇਸਬੁੱਕ ਨੇ ਭੇਜੀ ਤਾਂ ਉਹ ਹੋ ਗਈ ਰੈਕਮੈਂਡੇਸ਼ਨ, ਯਾਨੀ ਕਿ ਆਪਣੀ ਵੀਡੀਓ ਨੂੰ ਰੈਕਮੈਂਡ ਕਰ ਰਹੀ ਹੈ। ਜੇਕਰ ਆਪਣੀ ਇਹ ਬੰਦ ਆ ਤਾਂ ਆਪਣੀ ਵੀਡੀਓ ਆਪਣੇ ਕੋਲ ਹੀ ਰਹਿ ਜੂ ਤੇ ਉਹਦੇ ਤੇ ਵਿਊ ਵੀ ਨਹੀਂ ਆਉਣੇ, ਨਾ ਹੀ ਆਪਾਂ ਨੂੰ ਪੈਸੇ ਮਿਲਣੇ ਆ ਤੇ ਨਾ ਹੀ ਆਪਣੀ ਗਰੋਥ ਹੋ ਪਾਉਣੀ ਆ। ਤਾਂ ਇਹ ਔਨ ਹੋਣੀ ਜ਼ਰੂਰੀ ਆ। ਹੁਣ ਜੇਕਰ ਤੁਹਾਡੇ ਇਹ ਰੈਕਮੈਂਡੇਸ਼ਨ ਬੰਦ ਹੋ ਗਈ ਆ ਤਾਂ ਪਹਿਲਾਂ ਤੁਸੀਂ ਪੇਜ ਸਟੇਟਸ ਚੈੱਕ ਕਰਨਾ, ਫਿਰ ਕੋਈ ਕਾਪੀਰਾਈਟ ਤਾਂ ਨਹੀਂ ਇਹ ਦੇਖਣਾ। ਜੇਕਰ ਤੁਹਾਡੇ ਕੋਈ ਕਾਪੀਰਾਈਟ ਲੱਗਾ ਜਾਂ ਫਿਰ ਕੋਈ ਗਲਤ ਮਲਤ ਵੀਡੀਓ ਹੈਗੀ ਆ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਉਸ ਚੀਜ਼ ਨੂੰ ਡਿਲੀਟ ਕਰੋ। ਡਿਲੀਟ ਕਰਨ ਤੋਂ ਬਾਅਦ ਕੰਟੈਂਟ ਦੀ ਕੁਆਂਟੀਟੀ ਵਧਾ ਦਿਓ, ਯਾਨੀ ਕਿ ਡੇਲੀ ਦੀਆਂ ਦੋ ਵੀਡੀਓ, ਤਿੰਨ ਵੀਡੀਓ ਪਾਉਣੀਆਂ ਸ਼ੁਰੂ ਕਰ ਦਿਓ ਆਪਣੀਆਂ ਜੈਨੂਅਨਲੀ ਔਰਗੈਨਿਕ। ਤਾਂ ਜੇਕਰ ਤੁਸੀਂ ਜੈਨੂਅਨਲੀ ਕੰਮ ਕਰੋਗੇ ਤਾਂ ਰੈਕਮੈਂਡੇਸ਼ਨ ਆਟੋਮੈਟਿਕ ਹੀ ਤੁਹਾਡੀ ਔਨ ਹੋ ਜੂਗੀ। ਹੋ ਸਕਦਾ ਕਿ ਤੁਹਾਨੂੰ ਇੱਕ ਮਹੀਨਾ ਜਾਂ ਫਿਰ ਪੰਦਰਾਂ ਵੀਹ ਦਿਨ ਲੱਗ ਜਾਣ ਰੈਕਮੈਂਡੇਸ਼ਨ ਔਨ ਕਰਨ ਦੇ ਲਈ, ਪਰ ਉਹਦੇ ਲਈ ਤੁਹਾਨੂੰ ਜਿਹੜੀਆਂ ਫਾਲਤੂ ਦੀਆਂ ਜਿਹੜੀਆਂ ਕਿਸੇ ਦੀਆਂ ਵੀਡੀਓ ਚੱਕੀਆਂ ਹੋਈਆਂ ਨੇ ਉਹ ਡਿਲੀਟ ਕਰਨੀਆਂ ਪੈਣਗੀਆਂ।
ਡਿਲੀਟ ਕਰਨ ਦੇ ਨਾਲ ਹੀ ਆਪਣੀਆਂ ਓਰੀਜਨਲ ਵੀਡੀਓ ਪਾਉਣੀਆਂ ਪੈਣਗੀਆਂ, ਨਾਲ ਹਫਤੇ ਦੇ ਵਿੱਚ ਇੱਕ ਦੋ ਵਾਰ ਲਾਈਵ ਆਉਣਾ ਪਊਗਾ ਤੇ ਜੈਨੂਅਨਲੀ ਇਹਦੇ ਜਿਹੜੇ ਆ ਫੇਸਬੁੱਕ ਦੇ ਕੈਮਰੇ ਤੋਂ ਹੀ ਇੱਕ ਅੱਧੀ ਵੀਡੀਓ ਬਣਾਉਣੀ ਪਊਗੀ। ਤੁਹਾਡੀ ਰੈਕਮੈਂਡੇਸ਼ਨ ਸੌ ਪਰਸੈਂਟ ਔਨ ਹੋ ਜੂ। ਜੇਕਰ ਤੁਹਾਡੀ ਰੈਕਮੈਂਡੇਸ਼ਨ ਆਫ ਹੋ ਚੁੱਕੀ ਹੈ ਤਾਂ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ। ਤੇ ਜਿਨ੍ਹਾਂ ਜਿਨ੍ਹਾਂ ਦੀਆਂ ਬੰਦ ਪਈਆਂ ਨੇ, ਜਿਨ੍ਹਾਂ ਦੇ ਪੇਜ ਸਟੇਟਸ ਵੀ ਸਹੀ ਆ, ਕੋਈ ਕਾਪੀਰਾਈਟ ਵੀ ਨਹੀਂ ਆਇਆ, ਤਾਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਰਿਹਾ, ਰੈਕਮੈਂਡੇਸ਼ਨ ਉਹਨਾਂ ਸਾਰਿਆਂ ਦੀ ਵਾਰੀ-ਵਾਰੀ ਔਨ ਹੋ ਰਹੀ ਆ। ਤਾਂ ਰੈਕਮੈਂਡੇਸ਼ਨ ਨੂੰ ਵਾਰੀ-ਵਾਰੀ ਚੈੱਕ ਕਰਦੇ ਰਿਹਾ ਕਰੋ। ਕਈ ਬੰਦੇ ਕਹਿੰਦੇ ਕਿ ਸਾਡੇ ਪੇਜ ਦੀ ਗਰੋਥ ਨਹੀਂ ਹੁੰਦੀ, ਸਾਨੂੰ ਵਿਊ ਨਹੀਂ ਆਉਂਦੇ, ਤਾਂ ਤੁਸੀਂ ਵੀ ਆਪਣੀ ਰੈਕਮੈਂਡੇਸ਼ਨ ਇੱਕ ਵਾਰ ਜ਼ਰੂਰ ਚੈੱਕ ਕਰਿਓ, ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਰੈਕਮੈਂਡੇਸ਼ਨ ਔਨ ਹੈਗੀ ਆ ਜਾਂ ਫਿਰ ਨਹੀਂ ਹੈਗੀ ਆ। ਰੈਕਮੈਂਡੇਸ਼ਨ ਜੇਕਰ ਔਨ ਆ ਤਾਂ ਤੁਹਾਡੀ ਵੀਡੀਓ ਹਰ ਇੱਕ ਬੰਦੇ ਕੋਲ ਪਹੁੰਚੂਗੀ, ਜਿਹੜੀ ਵੀ ਤੁਹਾਡੇ ਫੋਲੋਵਰ ਆ ਉਹਨਾਂ ਕੋਲ ਤਾਂ ਜਾਣੀ ਜਾਣੀ, ਜਿਹੜੇ ਵੀ ਬਾਹਰਲੇ ਹੈਗੇ ਆ ਨਾਨ ਫੋਲੋਵਰ ਉਹਨਾਂ ਤੱਕ ਵੀ ਤੁਹਾਡੀ ਵੀਡੀਓ ਜਾਊਗੀ। ਤਾਂ ਰੈਕਮੈਂਡੇਸ਼ਨ ਦਾ ਖਾਸ ਤੋਂ ਖਾਸ ਧਿਆਨ ਰੱਖਣਾਗਾ। ਜਿਨ੍ਹਾਂ ਜਿਨ੍ਹਾਂ ਦੇ ਆਫ ਹੋਈ ਸੀ ਉਹਨਾਂ ਦੀ ਔਨ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਫੇਸਬੁੱਕ ਦੇ ਉੱਤੇ ਬਹੁਤ ਸਾਰੇ ਬੱਗ ਗਲਿਚ ਚੱਲਦੇ ਰਹਿੰਦੇ ਹੈਗੇ, ਤਾਂ ਇਹਨਾਂ ਗਲਿਚਾਂ ਦੇ ਵਿੱਚੋਂ ਇੱਕ ਰੈਕਮੈਂਡੇਸ਼ਨ ਦਾ ਗਲਿਚ ਸੀਗਾ। ਜਿਨ੍ਹਾਂ ਜਿਨ੍ਹਾਂ ਦੀ ਆਫ ਸੀ ਉਹ ਔਨ ਹੋ ਰਹੀ ਆ, ਤੇ ਜਿਨ੍ਹਾਂ ਦੇ ਕੋਈ ਸੀਰੀਅਸ ਮੈਟਰ ਆ, ਯਾਨੀ ਕਿ ਉਹਨਾਂ ਨੇ ਕੁਝ ਗਲਤ ਪਾਇਆ, ਤਾਂ ਉਹਨਾਂ ਨੂੰ ਔਨ ਕਰਨ ਦਾ ਤਰੀਕਾ ਵੀ ਦੱਸਤਾ ਕਿ ਜੈਨੂਅਨਲੀ ਕੰਟੈਂਟ ਆਪਦਾ ਅਪਲੋਡ ਕਰਿਓ, ਆਪਣੀਆਂ ਵੀਡੀਓ ਖੁਦ ਦੀਆਂ ਬਣਾਓ, ਤੁਹਾਡੀ ਰੈਕਮੈਂਡੇਸ਼ਨ ਔਨ ਹੋ ਜੂ। ਕੰਟੈਂਟ ਦੀ ਕੁਆਂਟੀਟੀ ਵਧਾ ਦਿਓ, ਵੱਧ ਤੋਂ ਵੱਧ ਵੀਡੀਓ ਪਾਉਣੀਆਂ ਸ਼ੁਰੂ ਕਰ ਦਿਓ, ਦੋ ਤਿੰਨ ਡੇਲੀ ਦੀਆਂ ਵੀਡੀਓ ਪਾਓ, ਤੁਹਾਡੀ ਰੈਕਮੈਂਡੇਸ਼ਨ ਇੱਕ ਮਹੀਨੇ ਦੇ ਅੰਦਰ ਅੰਦਰ ਗਰੰਟੀ ਦੇ ਨਾਲ ਔਨ ਹੋ ਜੂ। ਜੇਕਰ ਤੁਸੀਂ ਫ੍ਰੀ ਦੇ ਵਿੱਚ ਇਹੋ ਜਿਹਾ ਕੁਝ ਸਿੱਖਣਾਗਾ ਤਾਂ ਆਪਣੇ ਪੇਜ ਨੂੰ ਫੋਲੋ ਕਰਕੇ ਰੱਖ ਲਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।